ਖਰੜ ਸਬ ਤਹਿਸੀਲ ਮਾਜਰੀ ਦੇ ਵਿੱਚ ਪਈ ਇਨਕਮ ਟੈਕਸ ਦੀ ਰੇਡ ਪੂਰੇ ਤੇਰਾਂ ਘੰਟੇ ਚੱਲੀ ਹੈ। ਸਵੇਰੇ ਗਿਆਰਾਂ ਬਾਰਾਂ ਤੋਂ ਸ਼ੁਰੂ ਹੋਈ ਰੇਡ ਰਾਤ ਦੇ ਇੱਕ ਵਜੇ ਤੱਕ ਚੱਲਦੀ ਰਹੀ ਹੈ। ਪੂਰੇ ਰਿਕਾਰਡ ਨੂੰ ਖੰਗਾਲਿਆ ਜਾ ਰਿਹਾ ਸੀ, ਐਂਟਰੀਆਂ ਮੈਚ ਕੀਤੀਆਂ ਜਾ ਰਹੀਆਂ ਸੀ। ਦੱਸ ਦਿੰਦੇ ਹਾਂ, ਇਨਕਮ ਟੈਕਸ ਦੇ ਅਧਿਕਾਰੀਆਂ ਦੇ ਨਾਲ ਸਬ ਤਹਿਸੀਲ ਮਾਜਰੀ ਦੇ ਅਧਿਕਾਰੀਆਂ ਨੇ ਪੂਰਾ ਕੋਆਪਰੇਟ ਕੀਤਾ। ਜੋ ਜੋ ਵੀ ਇਨਕਮ ਟੈਕਸ ਦੇ ਅਧਿਕਾਰੀ ਰਿਕਾਰਡ ਮੰਗਦੇ ਰਹੇ ਤਾਂ ਰਿਕਾਰਡ ਜਿਹੜਾ ਪ੍ਰੋਵਾਈਡ ਸਬ ਤਹਿਸੀਲ ਮਾਜਰੀ ਅਧਿਕਾਰੀ ਕਰ- ਕਰਵਾਉਂਦੇ ਰਹੇ। ਦੂਜੇ ਪਾਸੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਾਈਵ, ਤੁਹਾਨੂੰ ਦਿਨ ਦੀਆਂ ਤਸਵੀਰਾਂ ਤੇ ਰਾਤ ਦੀਆਂ ਤਸਵੀਰਾਂ, ਦੋਨੋਂ ਤਸਵੀਰਾਂ ਦਿਖਾ ਰਹੇ ਹਾਂ, ਜਦੋਂ ਇਹ ਰੇਡ ਖਤਮ ਹੋਈ ਹੈ ਤੇ ਜਦੋਂ ਰੇਡ ਸ਼ੁਰੂ ਹੋਈ ਹੈ। ਇਸ ਤਰੀਕੇ ਦੇ ਨਾਲ ਤੁਹਾਨੂੰ ਤਸਵੀਰਾਂ ਦੋਨੋਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਦੱਸ ਦਿੰਦੇ ਹਾਂ ਕਿ ਕਾਫੀ ਕੁਝ ਐਂਟਰੀਆਂ ਸੀ, ਕੁਝ ਮਿਸਮੈਚ ਹੋਈਆਂ ਸੀ ਤਾਂ ਉਹ ਮੈਚ ਕੀਤੀਆਂ ਜਾ ਰਹੀਆਂ ਸੀ। ਤਾਂ ਕਰਕੇ ਪੂਰੇ ਸਾਲ ਦਾ ਬਾਇਓਡਾਟਾ ਹੁੰਦਾ ਹੈ ਤਾਂ ਉਹ ਬਾਇਓਡਾਟਾ ਮੈਚ ਕੀਤਾ ਜਾ ਰਿਹਾ ਸੀ। ਇਸ ਨੂੰ ਲੈ ਕੇ ਰੇਡ ਕੀਤੀ ਗਈ ਹੈ। ਇਸੇ ਨੂੰ ਲੈ ਕੇ ਸਾਡੇ ਕੋਲ ਜਿਹੜੀ ਇਹ ਜਾਣਕਾਰੀ ਪਹੁੰਚੀ ਸੀ। ਦੂਜੇ ਪਾਸੇ ਇਹ ਵੀ ਪਤਾ ਲੱਗਿਆ ਹੈ ਕਿ ਜਦੋਂ ਤੋਂ ਇਹ ਰੇਡ ਪਈ ਹੈ ਗਿਆਰਾਂ ਬਾਰਾਂ ਵਜੇ ਤੋਂ ਲੈ ਕੇ, ਤਾਂ ਕੁਝ ਲੋਕ ਜੋ ਆਪਣੇ ਕੰਮ ਕਰਾਉਣ ਵਾਸਤੇ ਸਬ ਤਹਿਸੀਲ ਮਾਜਰੀ ਦੇ ਵਿੱਚ ਪਹੁੰਚੇ ਸੀ ਤਾਂ ਕਈ ਡਰਦੇ ਲੋਕ ਅੰਦਰ ਹੀ ਨਹੀਂ ਆਏ, ਖੱਜਲ ਖੁਆਰ ਹੋਏ ਨੇ। ਕਈ ਲੋਕਾਂ ਨੇ ਅਪਾਇੰਟਮੈਂਟ ਵੀ ਲਈ ਹੋਈ ਸੀ, ਉਹਨਾਂ ਨੂੰ ਵੀ ਖੱਜਲ ਖੁਆਰ ਹੋਣਾ ਪਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਰੇਡ ਪਈ ਹੋਈ ਹੈ, ਕਿ ਅਸੀਂ ਅੰਦਰ ਨਹੀਂ ਜਾਵਾਂਗੇ। ਡਰਦੇ ਕਈ ਬੰਦੇ, ਕਿਉਂਕਿ ਇਨਕਮ ਟੈਕਸ ਦਾ ਨਾਮ ਹੀ ਇਦਾਂ ਦਾ ਹੈ ਕਿ ਕਈ ਲੋਕ ਡਰਦੇ ਅੰਦਰ ਨਹੀਂ ਜਾ ਸਕੇ, ਜਿਸ ਕਾਰਨ ਉਹਨਾਂ ਨੂੰ ਵਾਪਸ ਪਰਤਣਾ ਪਿਆ। ਤਾਂ ਦੱਸਿਆ ਦਿਨ ਦੇ ਵਿੱਚ ਦੋ ਤੋਂ ਤਿੰਨ ਹੀ ਰਜਿਸਟਰੀਆਂ ਹੋ ਪਾਈਆਂ। ਕਾਫੀ ਦੇਰ ਇਹ ਰੇਡ ਚੱਲਣ ਦਾ ਕਾਰਨ ਇਹੀ ਦੱਸਿਆ ਜਾ ਰਿਹਾ ਕਿ ਕੁਝ ਐਂਟਰੀਆਂ ਮਿਸਮੈਚ ਸੀ। ਦੂਜੇ ਪਾਸੇ ਜੋ ਜਾਣਕਾਰੀ ਹੋਰ ਵੀ ਪਹੁੰਚੀ ਹੈ ਤਾਂ ਉਹ ਵੀ ਇਹ ਪਹੁੰਚੀ ਹੈ ਕਿ ਜੋ ਸਰਕਾਰੀ ਰੇਟ ਤੋਂ ਉੱਪਰ ਰਜਿਸਟਰੀਆਂ ਹੁੰਦੀਆਂ ਨੇ, ਭਾਵੇਂ ਬੰਦਾ ਕੋਈ ਤੀਹ ਲੱਖ ਤੋਂ ਉੱਪਰ, ਪੰਜਾਹ ਲੱਖ ਜਾਂ ਕਰੋੜ ਰੁਪਏ ਦੀ ਕਰਾਂਦਾ ਹੈ, ਤਾਂ ਖਰੀਦਣ ਵਾਲੇ ਦੀ ਤੇ ਵੇਚਣ ਵਾਲੇ ਦੀ ਪੂਰੀ ਜਾਣਕਾਰੀ, ਬਾਇਓਡਾਟਾ ਜਿਹੜਾ ਇਨਕਮ ਟੈਕਸ ਦੇ ਅਧਿਕਾਰੀਆਂ ਨੂੰ ਦੇਣਾ ਪੈਂਦਾ ਹੈ। ਤਾਂ ਉਹ ਕੁਝ ਬਾਇਓਡਾਟਾ ਜਿਹੜਾ ਪਹੁੰਚਿਆ ਸੀ, ਉਸ ਦੇ ਵਿੱਚ ਕੁਝ ਐਂਟਰੀਆਂ ਸਹੀ ਨਹੀਂ ਸੀ, ਜਿਸ ਕਾਰਨ ਦੱਸਿਆ ਜਾ ਰਿਹਾ ਕਿ ਇਹ ਰੇਡ ਪਈ ਹੈ। ਪੂਰੀ ਸਾਲ ਦਾ ਜਿਹੜਾ ਬਾਇਓਡਾਟਾ ਇਕੱਠਾ ਕਰਕੇ ਇਨਕਮ ਟੈਕਸ ਦੇ ਅਧਿਕਾਰੀ ਪਹੁੰਚੇ ਸੀ। ਪੂਰੇ ਤੁਸੀਂ ਦੇਖੋ ਕਿ ਪੁਰਾਣਾ ਰਿਕਾਰਡ ਵੀ ਖੰਗਾਲਿਆ ਗਿਆ, ਨਵੇਂ ਰਿਕਾਰਡ ਨੂੰ ਵੀ ਪੁੱਛਗਿੱਛ ਕੀਤੀ ਗਈ ਹੈ। ਇਸ ਮੌਕੇ ਤਹਿਸੀਲਦਾਰ ਤੇ ਨਾਲ ਜੋ ਰਜਿਸਟਰਾਰ ਸੀ, ਆਰ ਸੀ ਸੀ, ਹੋਰ ਵੀ ਅਧਿਕਾਰੀ ਮੌਕੇ ਤੇ ਅ, ਮੌਜੂਦ ਸੀ। ਉਹਨਾਂ ਨੇ ਕੋਆਪਰੇਟ ਕੀਤਾ ਪੂਰਾ, ਅਧਿਕਾਰੀਆਂ ਦੇ ਨਾਲ ਸਾਥ ਦਿੱਤਾ। ਰਾਤ ਦੇ ਇੱਕ ਵਜੇ ਤੱਕ ਹੀ ਜੋ ਸਬ ਤਹਿਸੀਲ ਮਾਜਰੀ ਦੇ ਅਧਿਕਾਰੀ ਸੀ, ਨਾਲ ਇਨਕਮ ਟੈਕਸ ਦੇ ਅਧਿਕਾਰੀ ਦੇ ਨਾਲ ਮੌਜੂਦ ਰਹੇ। ਇਸ ਮੌਕੇ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਭਾਵੇਂ ਕਿ ਇਸ ਜਗ੍ਹਾ ਦੇ ਉੱਤੇ ਪਹਿਲਾਂ ਕਈ ਵਾਰ ਵਿਜੀਲੈਂਸ ਦੀ ਰੇਡ ਵੀ ਪੈ ਚੁੱਕੀ ਹੈ, ਦੂਜੇ ਪਾਸੇ ਹੁਣ ਜੋ ਇਨਕਮ ਟੈਕਸ ਦੀ ਜੋ ਸਾਲਾਨਾ ਅ, ਜੋ ਬਜਟ ਦੇਖਣਾ ਪੈਂਦਾ ਹੈ, ਜੋ ਇਹਨਾਂ ਦੇ ਰਿਕਾਰਡ ਦੇਖਣਾ ਪੈਂਦਾ, ਉਸ ਮੁਤਾਬਕ ਇਹ ਵੀ ਰੇਡ ਜਿਹੜੀ ਇਨਕਮ ਟੈਕਸ ਦੀ ਪਈ ਹੈ। ਇਸ ਨੂੰ ਲੈ ਕੇ ਤੁਸੀਂ ਵੀ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਖਬਰ ਪਹੁੰਚ ਸਕੇ।